ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਪਣੀ ਸਾਰੀ ਫੈਮਿਲੀ ਦੇ ਨਾਲ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਯਾਤਰਾ ਕਰ ਰਹੇ ਹਾਂ ਜੀ। ਅਸੀਂ ਪਹੁੰਚੇ ਹਾਂ ਜੀ ਪਟਿਆਲਾ ਤੋਂ ਆਪਣਾ ਰਿਸ਼ੀਕੇਸ਼। ਆ ਸ਼ਾਮ ਦੇ 10 ਵਜੇ ਦਾ ਟਾਈਮ ਹੋ ਚੁੱਕਿਆ ਜੀ ਤੇ ਵੇਖ ਸਕਦੇ ਹੋ ਬਾਰਿਸ਼ ਹੋ ਰਹੀ ਹੈ। ਇੱਥੋਂ ਦਾ ਵਿਊ। ਹੁਣੇ ਹੁਣੇ ਪਹੁੰਚੇ ਹਾਂ ਜੀ, ਰਜਿਸਟ੍ਰੇਸ਼ਨ ਕਰਾਈ ਹੈ ਜੀ ਹੁਣੇ ਹਜੇ ਤੇ ਆਪਣੇ ਕਾਰਡ ਕੂਡ ਮਿਲੇ ਨੇ ਜੀ ਆਧਾਰ ਕਾਰਡ ਤੇ। ਅੱਗੇ ਹੁਣ ਅਸੀਂ ਯਾਤਰਾ ਸ਼ੁਰੂ ਕਰਾਂਗੇ ਜੀ। ਤੇ ਵੇਖ ਸਕਦੇ ਹੋ ਬਹੁਤ ਹੀ ਠੰਡਾ ਮੌਸਮ, ਬਾਰਿਸ਼ ਹੋ ਰਹੀ ਹੈ ਜੀ ਇਸ ਟਾਈਮ। ਇਹ ਦਰਬਾਰ ਸਾਹਿਬ। ਹਾਂਜੀ ਸਾਧ ਸੰਗਤ ਜੀ, ਇਹ ਗੁਰਦੁਆਰਾ ਜੀ ਗੋਬਿੰਦ ਘਾਟ ਆ, ਵੇਖ ਸਕਦੇ ਹੋ ਜੀ। ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਲਈ ਪਹੁੰਚੇ ਆ ਜੀ। ਜੀ ਸਾਧ ਸੰਗਤ ਜੀ, ਇਹ ਸਥਾਨ ਹੈ ਜੀ ਗੋਬਿੰਦ ਘਾਟ, ਪਾਰਕਿੰਗ ਹੈ ਜੀ, ਆ ਗੁਰਦੁਆਰਾ ਸਾਹਿਬ ਜੀ ਨਾਲ ਤੇ ਇੱਥੋਂ ਯਾਤਰਾ ਸ਼ੁਰੂ ਹੁੰਦੀ ਹੈ ਜੀ। ਇਹ ਨਾਲ ਹੀ ਹੈਗਾ ਜੀ ਆਪਣਾ ਨਦੀ ਹੈ ਜੀ ਨਾਲ ਹੀ। ਤੇ ਆ ਵੇਖੋ ਜੀ ਸੰਗਤ ਜਾਂਦੀ ਹੋਈ। ਸਵੇਰ ਦੇ 8, 7:30 ਦਾ ਟਾਈਮ ਹੋ ਚੁੱਕਿਆ ਜੀ। ਤੇ ਆਹ ਬ੍ਰਿਜ ਪਾਰ ਕਰਕੇ ਫਿਰ ਇੱਥੋਂ ਯਾਤਰਾ ਦਾ ਪਹਿਲਾ ਪੜਾਅ ਸ਼ੁਰੂ ਹੁੰਦਾ ਜੀ, ਪੈਦਲ ਯਾਤਰਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹੁੰਚੇ ਹਾਂ ਜੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਜੀ, ਸਾਰੇ ਫੈਮਿਲੀ ਨਾਲ, ਆਪਣੇ ਪਰਿਵਾਰ ਨਾਲ ਜੀ। ਤੇ ਅਸੀਂ ਹੁਣ ਮੌਸਮ ਇੱਥੇ ਬਹੁਤ ਹੀ ਭਾਰੀ ਬਰਸਾਤ ਹੋ ਰਹੀ ਹੈ ਜੀ। ਅਸੀਂ ਪਹੁੰਚੇ ਹਾਂ ਜੀ ਗੋਬਿੰਦ ਘਾਟ, ਜੋ ਯਾਤਰਾ ਦਾ ਪਹਿਲਾ ਪੜਾਅ ਹੈ ਜੀ। ਹੁਣ ਇੱਥੋਂ ਜਾਵਾਂਗੇ ਜੀ ਗੋਬਿੰਦ ਧਾਮ ਤੇ ਤੁਹਾਨੂੰ ਰਾਹ ਦੇ ਵਿੱਚ ਪੂਰੇ ਮਾਨਸੂਨ ਬਾਰੇ ਪੂਰਾ ਜਾਣੂ ਕਰਾਵਾਂਗੇ, ਜਾਣਕਾਰੀ ਦੇਵਾਂਗੇ ਜੀ ਕਿਵੇਂ ਦਾ ਮੌਸਮ ਹੈ ਬਾਹਰ ਤੇ ਕਿਵੇਂ ਸਾਰੀ ਸੰਗਤ ਯਾਤਰਾ ਕਰ ਰਹੀ ਹੈ ਜੀ। ਤੇ ਸਾਡੇ ਹੁਣ ਤਿਆਰੀ ਹੁੰਦੇ ਪਿਆ ਜੀ, ਤਿਆਰ ਹੁੰਦੇ ਪਿਆ ਜੀ ਯਾਤਰਾ ਲਈ। ਸਵੇਰ ਦਾ ਟਾਈਮ ਹੈ ਜੀ।
ਗਰਮੀ ਨਹੀਂ ਹੈਗੀ ਹੈ ਨਾ। ਬਾਹਰ ਪੁੱਛ ਲਓ ਜੇ ਮਿਲਦਾ ਹੈ ਤੇ ਨਾਪ ਦਾ ਤੇ।
ਨਾ, ਵੱਡੇ ਬੱਚਿਆਂ ਦਾ।
ਹਾਂਜੀ, ਤੇ ਇਹ ਮਾਤਾ ਜੀ ਸਾਡੇ ਇੱਥੇ ਹੀ ਰਹਿਣਗੇ ਤੇ ਬਾਕੀ ਸਾਰੇ ਰੈਡੀ ਨੇ ਜੀ। ਬਰਸਾਤੀਆਂ ਪਾ ਲੀਆਂ ਨੇ ਜੀ, ਬਾਰਿਸ਼ ਬਹੁਤ ਹੋ ਰਹੀ ਹੈ। ਆਪਾਂ ਜੀ ਗੋਬਿੰਦ ਘਾਟ ਤੋਂ ਹੁਣ ਗੋਬਿੰਦ ਧਾਮ ਜਾਵਾਂਗੇ ਜੀ।
आपको कितने का वेट है?
ਬੱਚੇ ਦਾ।
ਹਾਂਜੀ, ਹਾਂਜੀ। ਹਾਂਜੀ ਸਾਧ ਸੰਗਤ ਜੀ, ਅਸੀਂ ਬਰਸਾਤੀਆਂ ਪਾ ਲਈਆਂ ਨੇ ਜੀ। ਮੌਸਮ ਕਿਨਮਿਨ ਹੋ ਰਹੀ ਹੈ ਜੀ, ਬਹੁਤ ਬਾਰਿਸ਼ ਹੋ ਮੌਸਮ ਹੈ ਜੀ। ਇਹ ਸਾਡੀ ਰਹਿਮਤ ਹੈ ਜੀ। ਇੱਧਰ ਆ ਗਏ ਡੈਡੀ। ਹਾਂਜੀ ਸਾਧ ਸੰਗਤ ਜੀ, ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਜੀ ਗੋਬਿੰਦ ਘਾਟ ਤੋਂ। ਜੋ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਜੀ, ਉਹ ਕਰਨ ਲੱਗੇ ਹਾਂ ਜੀ। ਸਵੇਰ ਦਾ ਸਮਾਂ ਹੈ ਜੀ, ਮੀਂਹ ਬਹੁਤ ਜ਼ੋਰ ਦੀ ਪੈ ਰਿਹਾ, ਠੰਡ ਵੀ ਪੂਰੀ ਜ਼ਬਰਦਸਤ। ਹੁਣ ਇੱਥੋਂ ਚਾਲੇ ਪਾਵਾਂਗੇ ਜੀ, ਜੈਕਾਰੇ ਛੱਡਦੇ ਜਾਵਾਂਗੇ ਰਾਹ ਦੇ ਵਿੱਚ। ਚਲੋ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਉੱਥੇ ਪਹੁੰਚ ਕੇ। ਸਾਧ ਸੰਗਤ ਜੀ, ਅਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ ਚਾਲੇ ਪਾ ਦਿੱਤੇ ਨੇ ਜੀ। ਤੇ ਬਾਰਿਸ਼ ਬਹੁਤ ਜ਼ਬਰਦਸਤ ਹੋ ਰਹੀ ਹੈ ਜੀ। ਅਸੀਂ ਇਹ ਬ੍ਰਿਜ ਪਾਰ ਕਰਕੇ ਜੀ ਉਹ ਉੱਪਰ ਪਹਾੜੀਆਂ ਚੜ੍ਹ ਕੇ ਜਾਣਾ ਜੀ। ਬਹੁਤ ਹੀ ਵਧੀਆ ਮੌਸਮ ਹੈ ਜੀ। ਤੇ ਹਾਂਜੀ ਸਾਧ ਸੰਗਤ ਜੀ, ਇਹ ਬ੍ਰਿਜ ਪਾਰ ਕਰਨ ਲੱਗੇ ਹਾਂ ਜੀ। ਥੱਲੇ ਚੱਲ ਰਹੀ ਜੀ ਗੰਗਾ। ਜਾ ਰਹੇ ਹਾਂ ਜੀ। ਬਾਰਿਸ਼ ਹੋ ਰਹੀ ਸੀ ਬਹੁਤ। ਰਹਿਮਤ, ਹੈਲੋ, ਹੈਲੋ, ਬੋਲੇ ਸੋ ਨਿਹਾਲ। ਅਕਾਲ। ਲੋ ਜੀ, ਰਹਿਮਤ ਸਾਡੀ ਜਾਂਦੀ ਹੋਈ ਚੜ੍ਹਾਈਆਂ ਚੜ੍ਹਦੀ। ਰਹਿਮਤ, ਰਹਿਮਤ, ਬਾਏ ਬਾਏ ਕਰ ਦੇ। ਇੱਧਰ, ਇੱਧਰ, ਇੱਧਰ। ਚਲੋ, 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 ਚਲੋ। ਰਹਿਮਤ।
ਹਾਂਜੀ ਸਾਧ ਸੰਗਤ ਜੀ, ਅਸੀਂ ਗੋਬਿੰਦ ਘਾਟ ਤੋਂ ਚੱਲ ਕੇ ਆਪਣਾ ਸੈਂਟਰ 'ਚ ਪਹੁੰਚ ਚੁੱਕੇ ਹਾਂ। ਸਾਡਾ ਅੱਧਾ ਸਫ਼ਰ ਹੋ ਚੁੱਕਿਆ ਤੇ 5 ਕਿਲੋਮੀਟਰ ਸਾਡਾ ਅੱਗੇ ਦਾ ਜੋ ਗੁਰਦੁਆਰਾ ਸਾਹਿਬ ਹੈ ਗੋਬਿੰਦ ਧਾਮ, ਉੱਥੇ ਪਹੁੰਚਾਂਗੇ। ਇੱਕ ਪਹਾੜੀ ਅਸੀਂ ਕ੍ਰੋਸ ਕਰ ਚੁੱਕੇ ਹਾਂ, ਦੂਜੀ ਪਹਾੜੀ ਅੱਗੇ, ਇਹ ਸਾਹਮਣੇ ਬ੍ਰਿਜ ਹੈ, ਇਹ ਪਾਰ ਕਰਨ ਲੱਗੇ ਹਾਂ। ਤੇ ਵੇਖ ਸਕਦੇ ਹੋ ਤੁਸੀਂ, ਇਹ ਨਦੀ ਹੈ ਘਰ। ਦੇਖੋ, ਬਹੁਤ ਹੀ ਠੰਡਾ ਮੌਸਮ ਤੇ ਹਾਂਜੀ ਸਾਧ ਸੰਗਤ ਜੀ, ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦੀ ਜਦੋਂ ਆਪਾਂ ਯਾਤਰਾ ਕਰਨੇ ਆ ਜੀ, ਰਾਹ ਦੇ ਵਿੱਚ ਆ ਬੜਾ ਹੀ ਸੋਹਣਾ ਇੱਕ ਪੁਲ ਆਉਂਦਾ ਜੀ, ਤੁਹਾਨੂੰ ਆਜੋ ਵਿਖਾਉਂਦੇ ਆ ਜੀ ਪੁਲ। ਦੇਖੋ ਜੀ, ਕਿੰਨਾ ਸੋਹਣਾ ਪੁਲ ਹੈ ਜੀ ਬਣਾਇਆ ਬ੍ਰਿਜ, ਤੇ ਥੱਲਿਓਂ ਵਗਦੀ ਜੀ ਨਦੀ। ਦੋਸਤੋ, ਇਹ ਉਹ ਨਦੀ ਹੈ, ਗਲੇਸ਼ੀਅਰ ਦਾ ਪਾਣੀ ਹੈ, ਜਿੱਥੇ ਆਪਾਂ ਉੱਪਰ ਜਾਂਦੇ ਹਾਂ, ਹੇਮਕੁੰਟ ਸਾਹਿਬ ਤੋਂ ਆਉਂਦਾ ਜੀ ਇਹ ਪਾਣੀ ਸਾਰਾ, ਬਰਫ਼ ਖੁਰ ਖੁਰ ਕੇ। ਦੇਖੋ ਕਿੰਨੀ ਤੇਜ਼ ਆ ਰਹੀ ਹੈ ਜੀ। ਇਹ ਥੱਲੇ ਜਾਂਦਾ ਜੀ ਫਿਰ। ਜੀ ਦੋਸਤੋ, ਜਦੋਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੇ ਆ ਜੀ, ਜਦੋਂ ਆਪਣਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਨੂੰ ਜਾਂਦੇ ਆ, ਰਾਹ ਦੇ ਵਿੱਚ ਬ੍ਰਿਜ ਆਉਂਦਾ ਜੀ, ਤੇ ਰਾਹ ਦੇ ਵਿੱਚ ਤੁਹਾਨੂੰ ਬਹੁਤ ਹੀ ਇੱਥੋਂ ਖਾਣ ਪੀਣ ਦੀਆਂ ਦੁਕਾਨਾਂ ਮਿਲਣਗੀਆਂ ਜੀ। ਅਸੀਂ ਵੀ, ਸਾਨੂੰ ਤੁਰਿਆਂ ਨੂੰ ਬਹੁਤ ਟਾਈਮ ਹੋ ਗਿਆ ਸੀ ਤੇ ਸਾਨੂੰ ਭੁੱਖ ਲੱਗੀ, ਅਸੀਂ ਵੀ ਪਰੌਂਠੇ ਬਣਵਾਏ ਜੀ। ਦੇਖੋ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸਫਾਈ ਨਾਲ ਕੰਮ ਕਰਦੇ ਨੇ ਜੀ ਇੱਥੇ। ਤੇ ਪਰੌਂਠੇ ਖਾਣ ਲੱਗੇ ਆ ਜੀ। ਦੇਖ ਸਕਦੇ ਹੋ, ਆਹ ਹੋਟਲ ਹੈ ਜੀ ਮਗਰ। ਸਾਧ ਸੰਗਤ ਜੀ, ਦੇਖ ਸਕਦੇ ਹੋ ਪਹਾੜਾਂ ਦਾ ਦ੍ਰਿਸ਼। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਜੀ, ਆਹ ਦੇਖੋ ਮਖਿਆਲ, ਮੱਖੀਆਂ ਦੇ ਛੱਤੇ ਲੱਗੇ ਹੋਏ ਨੇ ਜੀ।
ਇੱਕ ਛੱਤੇ ਦਾ ਵੀ ਸਾਰੀਆਂ ਮੱਖੀਆਂ ਲੜ ਜਾਣ ਨਾ, ਬੰਦਾ ਮਰ ਜਾਏਗਾ।
ਹਾਂ।
ਤੇ ਜੇ ਸਾਰੀਆਂ ਪੈ ਗਈਆਂ।
ਹਾਂਜੀ ਸਾਧ ਸੰਗਤ ਜੀ, ਅਸੀਂ ਗੋਬਿੰਦ ਘਾਟ ਤੋਂ ਚੱਲੇ ਸੀ ਸਵੇਰੇ ਤੇ ਧਾਮ ਅਸੀਂ ਪਹੁੰਚ ਚੁੱਕੇ ਹਾਂ ਜੀ। ਤੇ ਵੇਖ ਸਕਦੇ ਹੋ ਉੱਥੋਂ ਦੀ ਮਾਰਕੀਟ, ਉੱਥੋਂ ਦਾ ਬਾਰਿਸ਼ ਹੋ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਗੁਰਦੁਆਰਾ ਸਾਹਿਬ ਆਉਣ ਵਾਲਾ ਜੀ, ਦਰਸ਼ਨ ਕਰਾਉਂਦੇ ਆ।
ਰਾਹ ਦੇ ਵਿੱਚ ਸਾਨੂੰ ਬਹੁਤ ਹੀ ਉੱਧਰ ਪਟਿਆਲਾ ਸਾਈਡ, ਅੰਮ੍ਰਿਤਸਰ ਸਾਈਡ ਦੀ ਸੰਗਤ ਮਿਲੀ ਜੀ। ਸਾਰਿਆਂ ਨਾਲ ਅਸੀਂ ਰਾਹ ਦੇ ਵਿੱਚ ਗੱਲਾਂ ਬਾਤਾਂ ਕਰਦੇ ਆਏ ਜੀ। ਤੇ ਕੋਈ ਹੋਟਲ ਬਣੇ ਹੋਏ ਆ, ਦੁਕਾਨਾਂ, ਬਹੁਤ ਸੋਹਣੀ ਮਾਰਕੀਟ ਹੈ ਜੀ। ਤੁਹਾਨੂੰ ਇੱਥੇ ਉੱਪਰ ਹਰੇਕ ਤਰ੍ਹਾਂ ਦੀ ਆਈਟਮ ਹੈ ਜੀ, ਖਾਣ ਪੀਣ ਨੂੰ ਮਿਲ ਜਾਂਦੀ ਹੈ ਜੀ। ਸੁਵਿਧਾ ਹੈ ਜੀ ਪੂਰੀ ਰਹਿਣ ਦੀ, ਖਾਣ ਦੀ, ਪਾਣ ਦੀ। ਮੈਡੀਕਲ ਸਟੋਰ ਹੈ ਜੀ ਉੱਪਰ। ਲੋ ਸਾਧ ਸੰਗਤ ਜੀ, ਅਸੀਂ ਗੋਬਿੰਦ ਧਾਮ ਜੋ ਕਿ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ ਕੋਲ। ਦੇਖ ਸਕਦੇ ਹੋ ਮੌਸਮ ਵੀ ਹੈ ਜੀ। gurudwara ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਜੀ, ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਮੌਸਮ ਹੈ ਜੀ। ਸਾਰੇ ਸੰਗਤਾਂ ਪਹੁੰਚੀਆਂ ਨੇ ਜੀ ਤੇ ਹਜੇ ਥੋੜਾ ਸਾਧ ਸੰਗਤ ਜੀ ਭੀੜ ਘੱਟ ਹੈ ਜੀ। ਮੌਸਮ ਖਰਾਬ ਚੱਲ ਰਿਹਾ ਜੀ, ਬਾਰਿਸ਼ਾਂ ਹੋ ਰਹੀਆਂ ਨੇ, ਇਸ ਕਰਕੇ ਹਜੇ ਸੰਗਤ ਬਹੁਤ ਘੱਟ ਹੈ। ਜੀ ਭਾਂਡਿਆਂ ਦੀ ਸੇਵਾ ਕਰਦੇ ਹੋਏ। ਹਾਂਜੀ ਸਾਧ ਸੰਗਤ ਜੀ, ਸਵੇਰ ਦੇ 4-5 ਦਾ ਟਾਈਮ ਹੋ ਚੁੱਕਿਆ ਜੀ ਤੇ ਵੇਖ ਸਕਦੇ ਹੋ ਸੰਗਤਾਂ ਧਾਮ ਤੋਂ, ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਯਾਤਰਾ ਸ਼ੁਰੂ ਕਰਨ ਲੱਗੀਆਂ ਨੇ ਜੀ। ਵੇਖ ਸਕਦੇ ਹੋ, ਆਪਾਂ ਦਰਸ਼ਨ ਕਰਾਂਗੇ ਜੀ, ਮੱਥਾ ਟੇਕਾਂਗੇ ਜੀ। ਤੇ ਕੋਈ ਸੰਗਤਾਂ ਰੈਡੀ ਨੇ। ਸਵੇਰ ਦੇ 4-5 ਦਾ ਟਾਈਮ ਹੈ ਜੀ।
ਜਾ ਕੋ ਆਪ ਕਰੇ ਪਰਗਾਸ। ਪਉੜੀ। ਨਾਨਕ ਜੀਉ ਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਤਿਸ ਸੱਚੇ ਸੱਚ ਨਿਬੜੈ। ਚੁਣ ਵਖ ਕੱਢੇ ਜਜਮਾਲਿਆ, ਥਾਉ ਨ ਪਾਇਨ ਕੂੜਿਆ। ਮੋਹ ਕਾਲੈ ਦੋਜਖ ਚਾਲਿਆ, ਤ੍ਰਿਣਾਇ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਚਾਲੇ ਪਾ ਦਿੱਤੇ ਨੇ ਜੀ ਅਗਲੇ ਪੜਾਅ ਨੂੰ ਜੀ, ਸ਼੍ਰੀ ਹੇਮਕੁੰਟ ਸਾਹਿਬ। ਤੇ ਚਲੋ ਉੱਥੇ ਪਹੁੰਚਨੇ ਆ ਜੀ, ਦਰਸ਼ਨ ਮੇਲੇ ਕਰਾਵਾਂਗੇ ਗੁਰੂ ਸਾਹਿਬ ਦੇ ਪਹੁੰਚ ਕੇ ਜੀ। ਤੇ 5 ਦਾ ਟਾਈਮ ਹੋ ਚੁੱਕਿਆ ਜੀ।
ਹਾਂਜੀ।
ਸਾਡੀਆਂ ਸੰਗਤਾਂ ਦੇ ਨਾਲ। ਪਹੁੰਚ ਕੇ ਤੁਹਾਨੂੰ ਸਾਧ ਸੰਗਤ ਜੀ ਦਰਸ਼ਨ ਮੇਲੇ ਕਰਾਉਂਦੇ ਆ ਜੀ। ਤੇ ਪਹਾੜਾਂ ਨੂੰ ਘੁਮਾ ਦੇ। ਬਸ। ਬਸ। ਵਾਹਿਗੁਰੂ, ਵਾਹਿਗੁਰੂ ਜੀ। ਦੇਖੋ ਜੀ, ਗੋਬਿੰਦ ਧਾਮ ਤੋਂ ਜਿਹੜੀ ਉੱਪਰ 6 ਕਿਲੋਮੀਟਰ ਦੀ ਯਾਤਰਾ, ਸੋ ਅਸੀਂ ਆ ਰਹੇ ਹਾਂ ਜੀ ਸਾਰੇ ਪਰਿਵਾਰ ਨਾਲ। ਵੇਖ ਸਕਦੇ ਹੋ, ਛੋਟੀ ਜਿਹੀ ਸਾਡੀ ਗੁੜੀਆ ਪੈਦਲ ਚੱਲ ਕੇ ਆ ਰਹੀ ਹੈ। ਤੇ ਜੋ ਤੁਸੀਂ ਥੱਲੇ ਉਹ ਦੇਖ ਰਹੇ ਹੋ ਜੀ, ਉਹ ਹੈ ਜੀ ਗੋਬਿੰਦ ਧਾਮ। ਉੱਥੋਂ ਚੱਲ ਕੇ ਅਸੀਂ ਜੋ ਕਿ ਹੁਣ ਤੱਕ ਦਾ 2-2.5 ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ ਜੀ ਉੱਪਰ ਪਹਾੜੀ ਦਾ। ਸੋ ਸਾਡਾ ਅੱਗੇ 4 ਕਿਲੋਮੀਟਰ ਰਹਿ ਗਿਆ ਜੀ।
ਸਾਡੀ ਰਹਿਮਤ ਥੋੜਾ ਜਿਹਾ ਉੱਥੇ ਜਾਈਏ।
ਕੋਈ ਖੜ੍ਹੀ ਚੜ੍ਹਾਈ ਹੈ ਜੀ, ਠੰਡ ਜ਼ਬਰਦਸਤ ਹੈ ਜੀ।
ਸਾਧ ਸੰਗਤ ਜੀ, ਅਸੀਂ 3 ਕਿਲੋਮੀਟਰ ਆ ਚੁੱਕੇ ਹਾਂ ਜੀ ਤੇ ਤੁਸੀਂ ਵੇਖ ਸਕਦੇ ਹੋ ਉੱਪਰ ਦੀਆਂ ਪਹਾੜੀਆਂ ਸਾਰੀਆਂ। ਉਹ ਸਿਖਰ ਤੇ ਜਾਣਾ ਜੀ ਆਪਾਂ।
रेटामा जानु, रेटामा। रेटामा जानु त।
ਤੇ ਵੇਖ ਸਕਦੇ ਹੋ ਬਾਰਿਸ਼ਾਂ ਕਰਕੇ ਜੋ ਰਾਹ ਨੇ ਉਹਨਾਂ ਦੀ ਮੁਰੰਮਤ ਹੋ ਰਹੀ ਹੈ ਜੀ। ਵੇਖ ਸਕਦੇ ਹੋ ਜੋ ਉੱਪਰ ਵਾਲੀ 6 ਕਿਲੋਮੀਟਰ ਵਾਲੀ ਜਾਂ ਚੜ੍ਹਾਈ ਹੈ ਜੀ, ਉਹਦੇ ਥੋੜ੍ਹੇ ਰਾਹ ਵੀ ਖਰਾਬ ਨੇ ਜੀ ਬਾਰਿਸ਼ ਕਾਰਨ, ਤੇ ਮੁਰੰਮਤ ਹੋ ਰਹੀ ਹੈ। ਸੰਗਤ ਆ ਰਹੀ ਹੈ ਜੀ। ਚਲੋ ਜੀ, ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਹਾਂਜੀ ਖਾਲਸਾ ਜੀ, ਤੁਸੀਂ ਵੇਖ ਸਕਦੇ ਹੋ ਰਾਹ ਦੇ ਵਿੱਚ ਕਿੰਨਾ ਮੀਂਹ ਬਾਰਿਸ਼ ਕਾਰਨ ਕਿੰਨਾ ਰੋਡ ਖਰਾਬ ਹੋ ਚੁੱਕਿਆ, ਵੇਖ ਸਕਦੇ ਹੋ ਤੁਸੀਂ। ਅਸੀਂ ਜੀ ਪਹੁੰਚਣ ਵਾਲੇ ਆ ਜੀ, ਸਾਡਾ ਸਫ਼ਰ ਜਿਹੜਾ ਜੀ ਯਾਤਰਾ 4 ਕਿਲੋਮੀਟਰ ਅਸੀਂ ਆ ਚੁੱਕੇ ਹਾਂ ਤੇ ਉੱਪਰ ਦਾ ਤੁਸੀਂ ਵੇਖ ਸਕਦੇ ਹੋ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਕੁਛ ਵੀ। ਤੇ ਨੀਚੇ ਅਸੀਂ ਆਏ ਆ, ਪਹਿਲਾਂ ਮੌਸਮ ਸਾਫ਼ ਸੀ ਬਿਲਕੁਲ ਹੀ, ਹੁਣ ਬੱਦਲ ਛਾ ਗਏ ਨੇ, ਤੁਸੀਂ ਵੇਖ ਸਕਦੇ ਹੋ। ਤੇ ਉੱਪਰ ਦਾ ਸਾਡਾ 2 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਜੀ ਤੇ ਤਕਰੀਬਨ 4 ਕਿਲੋਮੀਟਰ ਅਸੀਂ ਆਪਣਾ ਉੱਪਰ ਆ ਚੁੱਕੇ ਹਾਂ ਜੀ ਤੇ ਸੰਗਤ ਜਾ ਰਹੀ ਹੈ ਜੀ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਉੱਪਰ ਜਾ ਕੇ ਦਰਸ਼ਨ ਕਰਾਉਂਦੇ ਆ ਜੀ, ਸਾਰੀ ਸੰਗਤ ਨਾਲ ਮਿਲਾਉਂਦੇ ਆ ਤੁਹਾਨੂੰ। ਸੜਕ ਦਾ ਕੰਮ ਚੱਲ ਰਿਹਾ ਜੀ ਮਾਰੋ ਮਾਰ ਉੱਪਰ, ਦੇਖ ਸਕਦੇ ਹੋ। ਬਾਰਿਸ਼ ਕਾਰਨ ਬਹੁਤ ਹੀ ਦਿੱਕਤ ਆ ਰਹੀ ਹੈ ਜੀ, ਸੜਕਾਂ ਟੁੱਟੀਆਂ ਹੋਈਆਂ ਸਾਰੀਆਂ। ਸਾਧ ਸੰਗਤ ਜੀ, ਅਸੀਂ ਤਕਰੀਬਨ 5 ਕਿਲੋਮੀਟਰ ਉੱਪਰ ਆ ਚੁੱਕੇ ਹਾਂ ਜੀ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਲਈ। ਤੇ ਵੇਖ ਸਕਦੇ ਹੋ ਰਾਹ ਉੱਪਰ 1 ਕਿਲੋਮੀਟਰ ਦੇ ਉੱਪਰ ਹੀ ਝਰਨਾ ਹੈ ਜੀ। ਤੇ ਉੱਪਰ ਵੇਖ ਸਕਦੇ ਹੋ ਗਲੇਸ਼ੀਅਰ, ਬਰਫ਼ ਵੀ ਜੰਮੀ ਹੋਈ ਹੈ ਜੀ। ਬਹੁਤ ਹੀ ਚਿਲਡ ਪਾਣੀ ਹੈ ਜੀ ਹਿਮਾਲਿਆ ਦਾ ਠੰਡਾ ਪਰਬਤਾਂ ਦਾ। ਤੇ ਧੁੰਦ ਵੀ ਬਹੁਤ ਪੈ ਚੁੱਕੀ ਹੈ, ਬਾਰਿਸ਼ ਦਾ ਮੌਸਮ ਬਣਨ ਵਾਲਾ ਜੀ, ਹੁਣ ਬਾਰਿਸ਼ ਸ਼ੁਰੂ ਹੋਣ ਵਾਲੀ ਹੈ, ਵੇਖ ਸਕਦੇ ਹੋ ਜੀ। ਝਰਨਾ ਵਗ ਰਿਹਾ ਜੀ। ਅਸੀਂ ਹੁਣੇ ਹੁਣੇ ਬੋਤਲ ਭਰੀ ਹੈ ਜੀ ਪਾਣੀ ਦੀ ਤੇ ਪੀਤਾ। ਦੇਖ ਸਕਦੇ ਹੋ ਦੋਸਤੋ, ਸੰਗਤ ਜਿਹੜੀ ਚੜ੍ਹਾਈਆਂ ਚੜ੍ਹਦੀ ਹੋਈ ਤੇ ਰਾਹ ਦੇ ਵਿੱਚ ਰੁਕ ਰੁਕ ਕੇ ਜਾਂਦੇ ਹੋਏ।
ਬਹੁਤ ਹੀ ਸਿੱਧੀ ਚੜ੍ਹਾਈ ਹੈ ਇੱਥੋਂ ਜੀ। ਉਹ ਨਾਲ ਹੀ ਪੁਲ ਹੈ ਜੀ, ਇੱਥੋਂ ਸਾਰਾ ਆਪਣਾ ਰਹਿ ਗਿਆ ਜੀ, 1 ਕਿਲੋਮੀਟਰ ਰਹਿ ਗਿਆ ਜੀ ਸਫ਼ਰ। ਸ੍ਰੀ ਸੱਚਖੰਡ ਹੇਮਕੁੰਟ ਸਾਹਿਬ। ਫਿਰ ਆਪਾਂ ਤੁਹਾਨੂੰ ਉੱਪਰ ਦੇ ਦਰਸ਼ਨ ਕਰਾਉਂਦੇ ਹਾਂ ਜੀ ਜਾ ਕੇ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਹੇਮਕੁੰਟ ਸਾਹਿਬ। ਵੇਖ ਸਕਦੇ ਹੋ, ਬਾਰਿਸ਼ ਹੋ ਰਹੀ ਜੀ ਥੋੜ੍ਹੀ ਥੋੜ੍ਹੀ। ਲਓ ਜੀ ਆ ਸੰਗਤ ਜੀ, ਤੁਸੀਂ ਕਰੋ ਦਰਸ਼ਨ ਜੀ ਸ਼੍ਰੀ ਹੇਮਕੁੰਟ ਸਾਹਿਬ ਜੀ, ਦਰਬਾਰ ਸਾਹਿਬ ਹੈ ਜੀ ਬਾਹਰ ਦਾ ਵਿਊ। ਤੇ ਸਾਧ ਸੰਗਤ ਜੀ, 1:30 ਦਾ ਟਾਈਮ ਹੋ ਚੁੱਕਿਆ ਜੀ। ਸੋ ਸੰਗਤਾਂ ਸਮਾਪਤੀ ਹੋ ਚੁੱਕੀ ਜੀ, ਅੰਦਰ ਅਰਦਾਸ ਬੇਨਤੀ ਹੋ ਚੁੱਕੀ ਹੈ। ਸੋ ਸੰਗਤਾਂ ਦਰਸ਼ਨ ਮੇਲੇ ਕਰਕੇ ਹੁਣ ਥੱਲੇ ਵਾਪਸ ਜਾ ਰਹੀਆਂ ਨੇ ਜੀ, ਦੇਖ ਸਕਦੇ ਹੋ। ਤੇ ਸੰਗਤਾਂ ਵਾਪਸ ਚਾਲੇ ਪਾ ਰਹੀਆਂ ਨੇ। ਕਰੋ ਦਰਸ਼ਨ ਸਾਧ ਸੰਗਤ ਜੀ। ਹੈ ਜੋੜਾ ਘਰ ਜੀ। ਕਰੋ ਦਰਸ਼ਨ ਸਾਧ ਸੰਗਤ ਜੀ। ਨਿਸ਼ਾਨ ਸਾਹਿਬ, ਸਰੋਵਰ ਆ ਗਿਆ ਜੀ। ਅੱਜ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ।
ये उसका फोन आ रहा है यार।
ਸਾਧ ਸੰਗਤ ਜੀ, ਹੇਮਕੁੰਟ ਸਾਹਿਬ ਦਾ ਦਰਬਾਰ ਹੈ ਜੀ। ਕਰੋ ਦਰਸ਼ਨ ਜੀ। ਹਾਂਜੀ ਸੰਗਤ ਜੀ, 2 ਦਾ ਟਾਈਮ ਹੋ ਚੁੱਕਿਆ ਸੰਗਤ ਜੀ, ਤੇ ਦਰਬਾਰ ਸਾਹਿਬ ਤੋਂ ਜਿਹੜੀ ਸੰਗਤ ਥੱਲਿਓਂ ਆਈ ਸੀ ਧਾਮ ਤੋਂ ਦਰਸ਼ਨਾਂ ਲਈ, ਹੁਣ ਵਾਪਸੀ ਲਈ ਚਾਲੇ ਪਾ ਰਹੇ ਆ ਜੀ। ਤੇ ਵੇਖ ਸਕਦੇ ਹੋ ਸਭ, ਹੁਣ ਥੱਲੇ ਸੰਗਤ ਜਾਏਗੀ ਜੀ ਮੱਥਾ ਟੇਕ ਕੇ। ਇਹ ਲੰਗਰ ਹਾਲ ਹੈ ਜੀ ਹੇਮਕੁੰਟ ਸਾਹਿਬ ਜੀ ਦਾ। ਜੈਕਾਰੇ ਛੱਡੇ ਨੇ ਜੀ, ਜੈਕਾਰੇ ਛੱਡਦੇ ਹੁਣ ਥੱਲੇ ਨੂੰ ਆਪਾਂ ਚਾਲੇ ਪਾਵਾਂਗੇ ਜੀ। ਸਤਿ ਸ੍ਰੀ ਅਕਾਲ। ਸਾਰੀ ਸੰਗਤ ਹੁਣ ਥੱਲੇ ਜਾਵਾਂਗੇ ਜੀ, ਦਰਸ਼ਨ ਮੇਲੇ ਕਰ ਲਏ ਜੀ।
2 ਵਜੇ ਤੋਂ ਬਾਅਦ ਸੰਗਤ ਜੀ ਵੈਦਰ ਬਹੁਤ ਖਰਾਬ ਹੋ ਜਾਂਦਾ ਜੀ ਇੱਥੋਂ ਦਾ। ਇਸ ਕਰਕੇ ਉੱਪਰ ਸੰਗਤ ਲਈ ਰਹਿਣ ਦਾ ਕੋਈ ਪ੍ਰਬੰਧ ਨਹੀਂ। ਇਸ ਕਰਕੇ ਸੰਗਤ ਥੱਲੇ ਧਾਮ ਹੀ ਜਾ ਕੇ ਆਪਣਾ ਰਹਿੰਦੇ ਨੇ ਜੀ ਥੱਲੇ ਹੀ। ਹੁਣ ਥੱਲੇ ਨੂੰ ਚਾਲੇ ਪਾਵਾਂਗੇ। ਹੋਰ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਹੁਣ ਆਪਾਂ ਸਾਧ ਸੰਗਤ ਜੀ ਦਰਸ਼ਨ ਮੇਲੇ ਕਰ ਚੁੱਕੇ ਹਾਂ, 2 ਦਾ ਟਾਈਮ ਹੋ ਚੁੱਕਿਆ ਜੀ। ਹੁਣ ਦਰਸ਼ਨ ਮੇਲਿਆਂ ਤੋਂ ਬਾਅਦ ਆਪਾਂ ਗੋਬਿੰਦ ਧਾਮ ਨੂੰ ਆਪਾਂ ਰਵਾਨਾ ਹੋਣ ਲੱਗੇ ਹਾਂ ਜੀ। ਸੋ ਜੈਕਾਰੇ ਦੇ ਨਾਲ ਆਪਾਂ ਫਤਿਹ ਬੁਲਾਵਾਂਗੇ। ਬੋਲੇ ਸੋ ਨਿਹਾਲ। ਚਲੋ ਵਾਹਿਗੁਰੂ ਜੀ, ਆਪਾਂ ਹੁਣ ਚਾਲੇ ਪਾਉਣ ਲੱਗੇ ਹਾਂ ਜੀ।